ਦੇ ਪ੍ਰੇਮੀਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Update Kabaddi ਦੇ ਉੱਪਰ। ਤਾਂ ਦੋਸਤੋ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜਰੂਰ ਕਰਿਆ ਕਰੋ। ਤਾਂ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਲੈ ਕੇ ਆਏ ਹਾਂ ਇੱਕ ਹੋਰ ਵੱਡੇ kabaddi ਟੂਰਨਾਮੈਂਟ ਦੀ ਜਾਣਕਾਰੀ, ਜਿੱਥੇ ਕਿ ਦੋਸਤੋ ਬਹੁਤ ਵੱਡੇ ਵੱਡੇ ਇਨਾਮ ਅਤੇ ਸੈਮੀ ਦੇ ਬੈਸਟਾਂ ਲਈ ਵੀ ਵਧੀਆ ਇਨਾਮ ਰੱਖੇ ਗਏ ਆ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਇਸ ਕੱਪ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਇਹ kabaddi ਕੱਪ ਦੋਸਤੋ 26 ਅਤੇ 27 ਜਨਵਰੀ 2025 ਨੂੰ ਕਰਵਾਇਆ ਜਾ ਰਿਹਾ, ਜਿੱਥੇ ਕਿ ਇੱਕ ਪਿੰਡ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਅਤੇ ਇਹ kabaddi ਕੱਪ ਦੋਸਤੋ ਮਨਾਨਾ ਰੁੜਕੀ, ਜ਼ਿਲ੍ਹਾ ਮੋਹਾਲੀ ਵਿਖੇ ਹੋਣ ਜਾ ਰਿਹਾ, ਜਿੱਥੇ ਕਿ ਦੋਸਤੋ kabaddi ਓਪਨ ਦਾ ਪਹਿਲਾ ਇਨਾਮ ਰੱਖਿਆ ਗਿਆ 1.5 ਲੱਖ ਅਤੇ ਦੂਸਰਾ ਇਨਾਮ ਲੱਖ ਰੁਪਏ ਰੱਖਿਆ ਗਿਆ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ, ਇੱਥੇ ਬੈਸਟਾਂ ਨੂੰ ਬੈਸਟ ਰੇਡਰ ਅਤੇ ਬੈਸਟ ਜਾਫੀ ਦੇ ਲਈ ਬ੍ਰਾਂਡ ਨਿਊ ਹਾਲੈਂਡ ਟਰੈਕਟਰ ਦਿੱਤੇ ਜਾਣਗੇ। ਅਤੇ ਦੋਸਤੋ, ਇੱਥੇ kabaddi ਓਪਨ ਦੇ ਸੈਮੀ ਦੇ ਬੈਸਟ ਰੇਡਰ ਅਤੇ ਜਾਫੀ ਲਈ ਵੀ ਦੋਸਤੋ ਮੋਟਰਸਾਈਕਲ ਰੱਖੇ ਗਏ ਹਨ, ਜੋ ਕਿ ਬਹੁਤ ਵਧੀਆ ਗੱਲ ਆ, ਤਾਂ ਖਿਡਾਰੀਆਂ ਦਾ ਮਾਨ ਸਨਮਾਨ ਬਣਦਾ। ਅਤੇ ਦੋਸਤੋ, ਇੱਥੇ ਟੌਪ ਟੌਪ ਦੀਆਂ ਟੀਮਾਂ ਅਤੇ ਟੌਪ ਟੌਪ ਦੇ ਸੁਪਰਸਟਾਰ ਖੇਡਣ ਜਾ ਰਹੇ ਆ। ਅਤੇ ਦੋਸਤੋ, ਇਸ kabaddi ਟੂਰਨਾਮੈਂਟ ਦਾ ਲਾਈਵ ਚੱਲੇਗਾ ਪੰਜਾਬ ਲਾਈਵ ਟੀਵੀ ਦੇ ਉੱਪਰ। ਤਾਂ ਜਿਹੜੇ ਭਰਾ ਨਹੀਂ ਪਹੁੰਚ ਸਕਦੇ, ਲਾਈਵ ਦੇ ਜ਼ਰੀਏ ਜ਼ਰੂਰ ਆਨੰਦ ਮਾਣਿਓ ਅਤੇ kabaddi ਦੀਆਂ ਨਵੀਆਂ ਅਪਡੇਟਾਂ ਜਾਣਨ ਲਈ ਆਪਣੇ YouTube channel ਨਾਲ ਜੁੜੇ ਰਹੋ। ਧੰਨਵਾਦ ਸਾਰੇ ਭਰਾਵਾਂ ਦਾ।